ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ 'ਚ ਮੌਜੂਦ ਹਾਂ। ਤੁਸੀਂ ਮਾਹੌਲ ਦੇਖ ਸਕਦੇ ਹੋ। ਇੱਥੇ ਇਨਫੋਰਮੇਸ਼ਨ ਆਈ ਆ ਵੀ 2 ਨੰਬਰ ਜਿਹੜਾ ਗੇਟ ਆ, ਉਹ ਬੰਦ ਕਰ ਦਿੱਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਅਸ਼ਮੀਤ, ਕੀ ਇਨਫੋਰਮੇਸ਼ਨ ਆ, ਕੀ ਹੋਇਆ?
ਬਾਈ ਜੀ, ਤਿੰਨੇ ਗੇਟ ਯੂਨੀਵਰਸਿਟੀ ਦੇ ਬੰਦ ਕਰ ਦਿੱਤੇ ਗਏ ਨੇ।
ਓਕੇ।
ਕੋਈ ਵੀ ਇਨਸਾਨ, ਕੋਈ ਵੀ ਸਟੂਡੈਂਟ, ਕੋਈ ਵੀ ਗੱਡੀ ਅੰਦਰ ਆਉਣ ਨਹੀਂ ਦਿੱਤੀ ਜਾ ਰਹੀ। ਅਸੀਂ 2 ਨੰਬਰ ਗੇਟ ਤੇ ਚੱਲੇ ਹਾਂ ਗੇਟ ਖੁਲਵਾਉਣ ਦੇ ਲਈ।
ਓਕੇ। ਸੋ ਇਸ ਵਕਤ ਜਿਹੜਾ ਪੰਜਾਬ ਯੂਨੀਵਰਸਿਟੀ 'ਚ ਮਾਹੌਲ ਆ ਜਿਹੜਾ, ਉਹ ਗੇਟ ਜਿਹੜੇ ਯੂਨੀਵਰਸਿਟੀ ਦੇ ਵਾਈਸ ਪ੍ਰੈਜ਼ੀਡੈਂਟ ਨੇ ਅਸ਼ਮੀਤ, ਉਹਨਾਂ ਨੇ ਦੱਸਿਆ ਵੀ ਯੂਨੀਵਰਸਿਟੀ ਦੇ ਤਿੰਨੇ ਗੇਟ ਬੰਦ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਚੱਲ ਰਹੀ ਆ। ਸੋ ਤੁਸੀਂ ਦੇਖ ਸਕਦੇ ਹੋ।
ਬੋਲੇ ਸੋ ਨਿਹਾਲ। ਮਿੱਠੀ ਧੁਨ ਰਬਾਬ ਦੀ। ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਖਿੜਿਆ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਸੂਹਾ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਮਿੱਠੀ ਧੁਨ ਰਬਾਬ ਦੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਸੋ ਇਸ ਵਕਤ ਅਸੀਂ ਗੇਟ ਨੰਬਰ 2 ਵੱਲ ਵਧ ਰਹੇ ਹਾਂ।
ਚੰਡੀਗੜ੍ਹ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੰਡੀਗੜ੍ਹ ਪੁਲਿਸ ਮੁਰਦਾਬਾਦ! ਚੰਡੀਗੜ੍ਹ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਰੇ वहाँ से निकलते हैं, गेट नंबर 2 पे आ गए हैं।